ਵਾਹਿਗੁਰੂ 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 ਤਹਾ ਤਹਾਛਿਆ ਰਿਹਾਏ ਦੇਖ ਦੇਖ ਫਤੇ ਸਤਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਈ ਸਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ ਹੌਜਾ ਆਪਾਂ ਅਰਦਾਸ ਤੱਕ ਸ੍ਰੀ 당ਲਾ ਸਾਹਿਬ ਸਮੁੱਚੀਆਂ ਸਕਤਾ ਵੱਲੋਂ ਕਿਰਾਰਾ ਹਾੜੀ ਢਿੱਡ ਆਪਾਂ ਸਰੋਜ ਦੇਖ ਰਹੇ ਆ ਕਰਾਂ ਦੇ ਘਰ ਰੁੱਕੇ ਜਿਹੜੇ ਪੰਜ ਸੱਤ ਜਿਹੜੇ ਦਾ ਹਿੱਸੇ ਆ ਜੀਰੀਆਂ ਤਾਂ ਉਹਨਾਂ ਦੀਆਂ ਗਈਆਂ ਹੀ ਭਾਈ ਕਣਕਾਂ ਦੀ ਬੀਜੀਆਂ ਜਾਣੀਆਂ ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਅਪੀਲ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਹਰ ਪ੍ਰਕਾਰ ਦੀ ਸਹਾਇਤਾ ਕੀਤੀ ਜਾਂਦੀ ਹੈ ਲੱਕਰ ਪਾਣੀ ਬਾਇ ਮੂਤੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਆਪ ਟ੍ਰੈਕ ਤੇ ਚੜ ਕੇ ਹੜਾ ਭੀੜਤਾਂ ਨਾਲ ਥੱਲੇ ਕੱਿਆਂ ਨੂੰ ਮਿਲ ਰਹੇ ਆ ਤੇ ਮੈਂ ਸਮੂਹੀਆਂ ਸੰਗਤਾਂ ਨੂੰ ਬੇਨਤੀ ਕਰਦਾ ਭਾਈ ਇਹ ਕਿਦੋਂ ਪਤਾ ਨਹੀਂ ਪਰਮੇਸ਼ਰ ਦਾ ਕਿਹਦੇ ਉੱਤੇ ਇਹ ਘੜੀ ਆ ਜੀ ਆਪਾਂ ਸਾਰੇ ਵਿਸਬੰਧ ਕੱਢ ਕੇ ਵੱਧ ਤੋਂ ਵੱਧ ਹਰ ਪ੍ਰੇਰਤਾ ਦੀ ਸੇਵਾ ਕਰੋ ਭਾਈ ਇਹ ਮੇਰੇ ਵੱਲੋਂ ਨਿਹੰਗ ਸਿੰਘ ਜੱਸੇ ਬੰਦੀਆਂ ਕਿ ਜਿੰਨੇ ਬਾਬੇਕਾਰ ਸੇਵਾ ਵਾਲੇ ਭਿੰਡਰਾ ਵਾਲੀ ਪੰਛਾ ਜਿੰਨੀਆਂ ਵੀ ਤਕਸਾਲਾ ਸਾਰਿਆਂ ਨੂੰ ਤਕਸਾਲਾ ਵੱਲੋਂ ਬੇਨਤੀ ਆ ਭਾਈ ਤੇ ਜਿੰਨੀਆਂ ਵੀ ਇੱਥੇ ਸੰਗਤਾਂ ਬੀਬੀਆਂ ਮਾਈਆਂ ਵੀਰ ਬਜ਼ੁਰਗ ਬੈਠੇ ਆ ਤੁਹਾਡੇ ਤੇ ਬੜੀ ਬਖਸ਼ਿਸ਼ ਕਿਰਪਾ ਦਸਵੇਂ ਪਾਸ਼ਾ ਦੀ ਜੇ ਤੁਸੀਂ ਜਸਵੰਦ ਕਟੋਗੇ ਨਾ ਤੇ ਤੁਹਾਡਾ ਬੰਦਣਾ ਸੱਮੇਸ਼ਰ ਦੇ ਮੋਰ ਦਾ ਭਾਈ ਦਸਵੰਦ ਕਟਿਓ ਲਾਜ਼ਮੀ ਅੱਜ ਕਰਨ ਕਰਕੇ ਜਾਓ ਤੇ ਆਪਾਂ ਸਾਰਾ ਤੂੜ ਪੂੜ ਇਕੱਠੀ ਕਰਕੇ ਤੰਜ ਸਾਹ ਵੱਲੋਂ ਆਪਾਂ ਨੂੰ ਕਿਹੜੇ ਪਾਸੇ ਹੁਕਮ ਹੋਊਗਾ ਉੱਥੇ ਜਾ ਕੇ ਸੇਵਾ ਕਰਾਂਗੇ ਹਰ ਪੇਟ ਤਾਂ ਨਹੀਂ ਮੈਂ ਸੁਪੁੱਚੀ ਸੰਗਤ ਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਇਥੇ ਦੇ ਸਟਾਫ ਦਾ ਪੰਜ ਪੈਰ ਦਾ ਸਾਡੇ ਹੈਲਪਰਾਂ ਵੀ ਦਾ ਮੈਨੇਜਰ ਸਾਹਿਬ ਦਾ ਪ੍ਰੈਸ ਦਾ ਧੰਨਵਾਦ ਕਰਦਾ ਸਾਰੀਆਂ ਮਾਈਆਂ ਦਾ ਬੀਪੀਐ ਦਾ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਤਾਕਤ ਸੀ ਦੰਦਵਾ ਸਾਹਿਬ ਦੇ ਮਾਰਜੋਗ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੱਜਦਾਰ ਤੱਕ ਸੇ ਦੰਦਵਾ ਸਾਹਿਬ ਦੇ ਪ੍ਰੇਰਣਾ ਦਾ ਸਦਕਾ ਅੱਜ ਜੋ ਪੰਜਾਬ ਘਰ ਦੇ ਵਿੱਚ ਹਰਾਂ ਦੇ ਹਾਲਾਤ ਬਣੇ ਉਸ ਹਾਲਾਤਾਂ ਨੂੰ ਲੋਕ ਰੱਖਦੇ ਆ ਉਹਨਾਂ ਨੂੰ ਦੇ ਘਰ ਪੀਟਾਂ ਦੇ ਵਿਚਾਦ ਲਈ ਉਹਨਾਂ ਦੀ ਮਦਦ ਦੇ ਲਈ ਜਿੱਥੇ ਮਾਰਜੋਗ ਸਿੰਘ ਸਾਹਿਬ ਜੀ ਵੱਲੋਂ ਅਪੀਲ ਕੀਤੀ ਗਈ ਹੈ ਸਮੁੱਚੇ ਸੰਗਤਾਂ ਨੂੰ ਸਮੁੱਚੇ ਜਥੇਬੰਦੀਆਂ ਸੋਸਾਇਟੀਆਂ ਨੂੰ ਉਹਦੇ ਨਾਲ ਨਾਲ ਧੰਗੂ ਗ੍ਰੰਤ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕੀਤੀ ਗਈ ਹੈ ਕਿ ਸੱਭੇ ਜੀ ਸੰਭਾਲ ਆਪਣੀ ਮਿਹਰ ਕਰਨ ਇਸ ਤਰ੍ਹਾਂ ਅਰਦਾਸ ਬੇਨਤੀ ਇਸ ਬੱਚਿਆਂ ਸੰਗਤਾਂ ਨੂੰ ਬੇਨਤੀ ਹੈ ਜੋ ਮਾਰਜੋਗ ਸਿੰਘ ਸਾਹਿਬ ਜੀ ਨੇ ਪੀਲ ਕੀਤੀ ਹੈ ਅਸੀਂ ਜਰੂਰ ਉਹਦੇ ਵਿੱਚ ਆਪਣਾ ਹਿੱਸਾ ਪਾਈਏ ਦਸਬੰਦ ਕਢੀਏ ਤਾਂ ਕਿ ਉਹ ਜਿਹੜਾ ਸਾਡੇ ਵੀਰ ਭਰਾ ਨੇ ਜਿੱਥੇ ਪਾਣੀ ਔਨ ਕਰਕੇ ਜਿਹੜਾ ਉਹਨਾਂ ਦੇ ਘਰ ਦੇ ਕਿਪੇ ਨੇ ਮਾਲ ਡੰਗਰ ਤੋਂ ਜਿਹੜਾ ਹੈ ਉਹਨਾਂ ਨੂੰ ਨੁਕਸਾਨ ਹੋਇਆ ਜਿੰਨਾ ਹੋ ਸਕਦਾ ਸਮੁੱਚੀਆਂ ਜਥੇਬੰਦੀਆਂ ਨੂੰ ਜੋ ਮਾਨਜੋਗ ਸਿੰਘ ਸਾਹਿਬ ਨੇ ਪੇਨ ਕੀਤੀ ਸੀ ਸਹਾਇਕ ਦੀ ਦਸਬੰਧ ਕੱਢੀ ਤੇ ਉਹਨਾਂ ਦੇ ਮਾਦੇ ਦੇ ਲੇਖਾਂ ਚੀਏ ਜੋ ਅੱਜ ਅਰਦਾਸ ਸਮਾਗਮ ਕੀਤਾ ਗਿਆ ਜਿਨੀਆਂ ਸੰਗਤਾਂ ਪਹੁੰਚੀਆਂ ਨੇ ਸਮੁੱਚੇ ਪ੍ਰਬੰਧ ਵੱਲੋਂ ਸਭਨਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ